ਹਲਕਾ ਪੂਰਬੀ ਸ਼ਿਵਾਲਾ ਵਿੱਚ ਰਮਨ ਮਲਹੋਤਰਾ ਦੇ ਗ੍ਰਹਿ ਵਿਖੇ ਹਲਕਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਰੰਧਾਵਾ ਅਤੇ ਸ਼ਿਰੋਮਨੀ ਅਕਾਲੀ ਦਲ ਦੀ ਜੁਆਇੰਟ ਸੈਕਟਰੀ ਮੈਡਮ ਜਸਵਿੰਦਰ ਕੌਰ ਸੋਹਲ ਦੀ ਅਗਵਾਈ ਹੇਠ ਸ਼ਿਰੋਮਨੀ ਅਕਾਲੀ ਦਲ ਦੇ ਸਮਰਥਨ ਵਿੱਚ ਭਾਰੀ ਇਕੱਠ ਕੀਤਾ ਗਿਆ। ਲੋਕਾਂ ਨੂੰ ਆਪਣੀ ਵੋਟ ਪ੍ਰਤੀ ਸੁਚੇਤ ਰਹਿਣ ਲਈ ਜਾਗਰੂਕ ਕੀਤਾ ਗਿਆ ਤੇ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ।
77 ਸਾਲ ਹੋ ਗਏ ਆ ਤੇ 77 ਸਾਲਾਂ 'ਚ ਪਹਿਲਾਂ ਮੈਂ ਤਾਂ ਲਿਸਟ ਬਣਾਈ ਹੈ ਤੇ ਤੁਸੀਂ ਵੀ ਬਣਾ ਲਿਓ। ਪਾਰਲੀਮੈਂਟ ਦੀ ਇਲੈਕਸ਼ਨ ਹੈ, ਆਪਾਂ ਪਾਰਲੀਮੈਂਟ ਦੀ ਪਹਿਲਾਂ ਗੱਲ ਕਰਦੇ ਆ। ਤੇ 77 ਸਾਲਾਂ 'ਚ ਜਿੰਨੇ ਐਮਪੀ ਬਣੇ ਆ, 30 ਸਾਲ ਤੇ ਭਾਟੀਆ ਸਾਹਿਬ ਰਹੇ ਆ, ਸਤਿਕਾਰਯੋਗ ਹੈ, ਮੈਂ ਕਿਸੇ ਦੀ ਜਾਤ ਦੇ ਖਿਲਾਫ ਨਹੀਂ, ਕਿਸੇ ਦੀ ਪਰਸਨੈਲਿਟੀ ਦੇ ਖਿਲਾਫ ਨਹੀਂ ਹੈ, ਗੱਲ ਕੰਮ ਦੀ ਹੈ, ਜਵਾਬਦੇਹੀ ਦੀ ਹੈ। 30 ਸਾਲ ਭਾਟੀਆ ਸਾਹਿਬ ਰਹੇ, 6 ਵਾਰੀ ਬਣੇ। 10 ਸਾਲ ਸਿੱਧੂ ਸਾਹਿਬ ਬਣੇ, ਦੋ ਵਾਰੀ ਐਮਪੀ ਰਹੇ। 40 ਸਾਲ ਇਹ ਦੋ ਵਾਰੀ ਔਜਲਾ ਸਾਹਿਬ ਜਿਹੜੇ ਇਸ ਵੇਲੇ ਸਿਟਿੰਗ ਮੈਂਬਰ ਪਾਰਲੀਮੈਂਟ ਹੈ। 50 ਸਾਲ ਦੇ ਹੀ ਹੋ ਗਏ। ਮੈਂ ਲਿਸਟ ਬਣਾਈ ਆ, ਸੋਢੀ ਸਾਹਿਬ ਸੀ, ਡਾਕਟਰ ਬਲਦੇਵ ਪ੍ਰਕਾਸ਼ ਸੀਗੇ, ਸਾਰੇ ਸਤਿਕਾਰਯੋਗ ਆ। ਪਰ ਇਹਨਾਂ 77 ਸਾਲਾਂ 'ਚ ਹੈਰਾਨੀ ਦੀ ਗੱਲ ਪਤਾ ਕੀ ਆ? ਤੁਸੀਂ ਵੋਟ ਤਾਂ ਪਾਉਂਦੇ ਹਰ ਵਾਰੀ, ਪਰ 77 ਸਾਲਾਂ ਦੀ ਲਿਸਟ ਬਣਾ ਕੇ ਮੈਂ ਇਹਨਾਂ ਦਾ ਕੰਮ ਲੱਭਣ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਕੋਈ 30 ਸਾਲ ਪਹਿਲਾਂ, 40 ਸਾਲ ਪਹਿਲਾਂ, 20 ਸਾਲ ਪਹਿਲਾਂ, 15 ਸਾਲ ਪਹਿਲਾਂ, 10 ਸਾਲ ਪਹਿਲਾਂ ਸ਼ਾਇਦ ਕੋਈ ਫਲਾਣੇ ਥਾਂ ਤੇ ਫਲਾਣੇ ਮੈਂਬਰ ਪਾਰਲੀਮੈਂਟ ਇਹ ਵਾਲਾ ਕੰਮ ਕੀਤਾ ਸੀ। ਮੈਨੂੰ ਇੱਕ ਕੰਮ ਨਜ਼ਰ ਨਹੀਂ ਆਇਆ ਤੇ ਨਾ ਹੀ ਇਹਨਾਂ ਨੇ ਕੀਤਾ ਜੀ।
ਕਿ ਤੁਹਾਡੇ ਚਾਰ ਉਮੀਦਵਾਰਾਂ ਚੋਂ ਤੁਹਾਡੀ ਕਿਹੜਾ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰ ਸਕਦਾ ਔਰ ਕਿਹੜੀ ਤੁਹਾਡੀ ਆ ਕੇ ਗੱਲ ਇਹਨਾਂ ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਸੁਣ ਸਕਦਾ। ਉਹਨਾਂ ਦੇ ਵਿੱਚ ਇੱਕ ਤੇ ਪਹਿਲਾਂ ਗੱਲ ਕਰ ਲਈਏ ਫੁੱਲ ਵਾਲਿਆਂ ਦੀ।
ਛੋਟੀ ਜਿਹੀ ਮੀਟਿੰਗ ਸੀ, ਕਾਫੀ ਵੱਡੀ ਜਿਹੜਾ ਹੈਗੀ ਰੈਲੀ ਦਾ ਰੂਪ ਧਾਰਨ ਕਰ ਗਈ ਸੀਗੀ। ਜਿਹੜੀ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ ਰਹਿ ਗਿਆ, ਕੋਈ ਬੇਸ ਨਹੀਂ ਰਹਿ ਗਿਆ, ਦੋ ਦੋ ਤਿੰਨ ਤਿੰਨ ਵਾਰ ਜਿੱਤਣ ਤੋਂ ਬਾਅਦ ਨਾ ਕੁਝ ਕੀਤਾ, ਨਾ ਗੱਲ ਨਾ ਬਾਤ।